ਸਹੁੰ ਚੱਕਣ ਤੋਂ ਬਾਅਦ ਬੜੇ ਲੋਕਾਂ ਦੀਆਂ ਚੰਘਿਆੜਾਂ, ਚੀਕਾਂ ਹੈ, ਅੜਾਟ ਉੱਚੀ ਉੱਚੀ ਪੈਣਗੇ, ਬਹੁਤ ਕੁਛ ਕਹਿਣਗੇ। ਹਾਂਜੀ ਅਨਮੋਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਆ ਅਨਮੋਲ ਸਿੰਘ ਜੀ, ਠੀਕ ਠਾਕ ਹੋ? ਵਧੀਆ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਤੂੰ ਸੁਣਾ ਹੋਰ? ਬਸ ਵਧੀਆ ਬਾਬੇ, ਠੀਕ ਠਾਕ, ਚੜ੍ਹਦੀਆਂ ਕਲਾ, ਬਹੁਤ ਵਧੀਆ। ਹਾਂ, ਕਰ ਦਿਓ ਭਰਾਵੋ, ਸ਼ੇਅਰ ਕਰ ਦਿਓ। ਹਾਂਜੀ ਹਾਂਜੀ, ਠੀਕ ਆ ਅਨਮੋਲ ਸਿੰਘ, ਠੀਕ ਆ, ਠੀਕ ਆ ਭਰਾਵੋ, ਚੜ੍ਹਦੀਆਂ ਕਲਾ ਜੀ। ਸਹੁੰ ਚੁੱਕ ਸਮਾਗਮ ਹੈਂ, ਬੜਿਆਂ ਬੰਦਿਆਂ ਦੇ ਸਵਾਲ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਕਿਵੇਂ ਚੱਕੂਗਾ ਹੁਣ। ਵੀਰੋ, ਅੱਜ ਪਤਾ ਲੱਗ ਜਾਣਾ ਤੁਹਾਨੂੰ ਵੀ ਭਾਈ ਸਾਹਿਬ ਕਿਵੇਂ ਸਹੁੰ ਚੱਕਦੇ ਆ। ਹੈਂ, ਸਹੁੰ ਉੱਦਾਂ ਹੀ ਚੱਕਣੀ ਹੈ ਜਿੱਦਾਂ ਭਾਈ ਸਰਬਜੀਤ ਸਿੰਘ ਖਾਲਸਾ ਨੇ ਸਹੁੰ ਚੱਕੀ ਇਹ ਤੋਂ ਪਹਿਲਾਂ। ਹਾਂਜੀ ਹਾਂਜੀ ਬਾਬੇ, ਵਧੀਆ, ਠੀਕ ਠਾਕ, ਚੜ੍ਹਦੇ ਕਲਾ ਬਾਬੇ, ਬਹੁਤ ਵਧੀਆ, ਬਹੁਤ ਵਧੀਆ। ਬਸ ਉਹ ਭਰਾਵਾਂ ਨਾਲ ਗੱਲ ਹੀ ਕਰਨੀ ਸਹੁੰ ਚੁੱਕ ਸਮਾਗਮ ਦੇ ਉੱਤੇ। ਉਹ ਵੀ ਬੜੇ ਵੀ ਆਂਦੇ ਵੀ ਹੁਣ ਭਾਈ ਸਾਹਿਬ ਕਿਵੇਂ ਸਹੁੰ ਚੱਕਣਗੇ। ਮੈਂ ਕਿਹਾ ਅੱਜ ਪਤਾ ਲੱਗ ਜੂ ਕਿਵੇਂ ਸਹੁੰ ਚੱਕਣਗੇ। ਤੇ ਸੋ ਜਰੂਰ ਸਾਰੇ ਭਰਾ Video ਸ਼ੇਅਰ ਕਰ ਦਿਆ ਜੇ। ਸੋ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਨਾਲ ਜੁੜੇ ਆ।
ਪਤਾ ਨਹੀਂ ਕਿਹੜਾ ਸੋਨਾ ਸਿੰਘ ਆਂਦਾ ਪਿਆ ਵੀ ਕਲਪੀ ਜਾਂਦੇ ਨੇ ਦੋ ਤਿੰਨ ਜਾਣੇ, ਕੁਝ ਕਰ ਨਹੀਂ ਸਕਦੇ, ਕਿਤੇ ਕਿਸੇ ਕੰਧ 'ਚ ਨੁਕਸ ਕੰਧ ਦਾ ਨੁਕਸਾਨ ਨਾ ਕਰ ਦੇਣ। ਕੰਧ 'ਚ ਟੱਕਰ ਮਾਰ ਕੇ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੋਈ ਨੁਕਸਾਨ ਨਹੀਂ ਹੁੰਦਾ ਲਾਡਿਆ, ਕੁਝ ਨਹੀਂ, ਕੁਝ ਨਹੀਂ ਹੁੰਦਾ ਲਾਡਿਆ, ਕੁਛ ਨਹੀਂ ਹੁੰਦਾ। ਕਿਉਂ ਦਿਲ ਛੋਟਾ ਕਰਨ ਡਿਆ ਤੂੰ? ਦਿਲ ਨਾ ਛੋਟਾ ਕਰਿਆ ਕਰ, ਦਿਲ ਨਾ ਛੋਟਾ ਕਰਿਆ ਕਰ। ਬੜੇ ਕਲਪਣਗੇ ਅਜੇ, ਬੜੇ ਕਲਪਣਗੇ ਬਾਈ। ਹੈ ਤਾਂ ਤੁਹਾਨੂੰ ਤਾਂ ਹੀ ਮੈਂ ਆਖੀ ਜਾਂਦਾ ਨਾ ਵੀ ਤੁਸੀਂ ਵੇਖੀ ਚੱਲੋ ਅਜੇ। ਹੈਂ ਕਰ ਦੋ ਸ਼ੇਅਰ, ਕਰ ਦੋ ਮੇਰੇ ਭਰਾ Video ਨੂੰ ਯਾਰ, ਗੁੱਸਾ ਕਿਹੜੀ ਗੱਲੋਂ ਜੇ ਹੈ ਮੇਰੇ ਭਰਾ, ਕਰ ਦਿਆ ਕਰੋ ਸ਼ੇਅਰ Video ਨੂੰ।